ਡੇਣ ਵੀਵਾ ਹੰਕਾਰ ਨਾਲ ਬੋਲਿਆ ਸੱਚ ਕਈ ਵਾਰ ਝੂਠ ਤੋਂ ਵੀ ਵੱਧ ਖਤਰਨਾਕ ਹੁੰਦਾ ਹੈ ਹੰਕਾਰ ਦੇ ਪਰਛਾਵੇਂ ਜਦੋਂ ਕੱਦ ਨਾਲੋਂ ਲੰਮੇ ਹੋ ਜਾਣ ਤਾਂ ਸਮਝ ਲਵੋ ਕਿ ਕਾਮਯਾਬੀ ਦਾ ਸੂਰਜ ਅਸਤ ਹੋਣ ਵਾਲਾ ਹੈ ਅੱਜ ਰਾਤ ਬੜੀ ਰੌਣਕ ਸੀ ਕੋਈ ਮੇਲਾ ਸੀ ਨੇੜੇ ਰੰਗ ਬਰੰਗੇ ਲਹਿੰਗੇ ਪਾਈ ਮਟਿਆਰਾਂ ਤੇ ਚਾਦਰੇ ਵਾਲੇ ਗੱਭਰੂ ਫਰਕਾਰੀਆਂ ਨਾਲ ਸਜਾਏ ਗੱਡਿਆਂ ਤੇ ਮੇਲੇ ਨੂੰ ਜਾ ਰਹੇ ਸਨ ਕਿਤੇ ਕਿਤੇ ਪ੍ਰਾਂਧੀਆਂ ਨਾਲ ਸੰਗਾਰੇ ਬੋਤੇ ਤੇ ਘੋੜੀਆਂ ਵੀ ਦਿਸ ਰਹੇ ਸਨ ਕਿਸੇ ਕਿਸੇ ਗੱਭਰੂ ਦੇ ਮੋਢੇ ਤੇ ਸਰੋਂ ਦੇ ਤੀਰ ਨਾਲ ਲਿਸ਼ਕਾਈ ਦੁਨਾਲੀ ਵੀ ਲਟਕ ਰਹੀ ਸੀ ਸ਼ੀਸ਼ਿਆਂ ਜੜੇ ਘੱਗਰੇ ਵਾਲੀ ਇੱਕ ਕੁੜੀ ਕੇਸਰ ਨੂੰ ਬਹੁਤ ਸੋਣੀ ਲੱਗੀ ਜਿਸ ਨੇ ਚਾਂਦੀ ਦਾ ਮੋਟਾ ਘੜਾ ਪਾਇਆ ਹੋਇਆ ਸੀ ਤੇ ਠੋਡੀ ਤੇ ਚੰਨ ਤਾਰਾ ਖੁਦਵਾਇਆ ਹੋਇਆ ਸੀ ਉਸ ਦਾ ਮੜੰਗਾ ਦੇਖ ਕੇ ਕੇਸਰ ਨੂੰ ਜੀਤੀ ਦੀ ਜ਼ਿਆਦਾ ਗਈ ਅੱਖਾਂ 'ਚ ਸੁਰਮਾ ਤੇ ਗਾਲ 'ਚ ਤਵੀਤ ਪਾਈ ਇੱਕ ਚੰਗੀ ਡੀਲ ਡੌਲ ਵਾਲਾ ਨੌਜਵਾਨ ਕੇਸਰ ਹੁਰਾ ਨਾਲ ਆ ਰਲਿਆ ਉਸਨੇ ਬੜੇ ਗਰੂ ਨਾਲ ਕਿਹਾ ਵੱਡੇ ਮੇਲੇ ਵਾਲੀ ਛਿੰਝ 'ਚ ਕੁਲਣ ਜਾ ਰਿਹਾ ਹਾਂ ਪਿਛਲੇ 3 ਸਾਲ ਤੋਂ ਰੁਮਾਲੀ ਮੇਰੀ ਹੁੰਦੀ ਆ ਜਿੱਤਾਂਗਾ ਇਸ ਵਾਰੀ ਵੀ ਮੈਂ ਹੀ ਪ੍ਰਮਾਤਮਾ ਤੈਨੂੰ ਖੁਸ਼ ਰੱਖੇ ਫਕੀਰ ਨੇ ਗਿਆ ਤੇ ਪਹਿਲਵਾਨ ਨਮਸਕਾਰ ਕਰਕੇ ਅੱਗੇ ਨਿਕਲ ਗਿਆ ਸਾਈ ਜੀ ਤੁਸੀਂ ਉਸ ਨੂੰ ਜਿੱਤਣ ਦਾ ਆਸ਼ੀਰਵਾਦ ਕਿਉਂ ਨਹੀਂ ਦਿੱਤਾ ਕੇਸਰ ਨੇ ਪੁੱਛਿਆ ਕੁਝ ਲੈਣ ਲਈ ਪਹਿਲਾਂ ਆਪਣਾ ਭਾਂਡਾ ਖਾਲੀ ਕਰਨਾ ਪੈਂਦਾ ਹੈ ਫਕੀਰ ਨੇ ਗੱਲ ਜਾਰੀ ਰੱਖਦਿਆਂ ਪੁਰਾਣੇ ਸਮੇਂ ਦੀ ਗੱਲ ਹੈ ਚੀਨ ਦਾ ਇੱਕ ਹਕੀਮ ਬਹੁਤ ਸਿਆਣਾ ਮੰਨਿਆ ਜਾਂਦਾ ਸੀ ਦੇ ਦੇ ਰਾਜ ਦੇ ਲੋਕ ਉਸ ਕੋਲ ਇਲਾਜ ਕਰਵਾਉਣ ਆਉਂਦੇ ਸਨ ਇੱਕ ਗਵਾਂਢੀ ਰਾਜੇ ਨੇ ਆਪਣਾ ਰਾਜ ਹਕੀਮ ਉਸ ਕੋਲੋਂ ਹਕਮਤ ਸਿੱਖਣ ਲਈ ਭੇਜਿਆ ਜਦੋਂ ਰਾਜ ਹਕੀਮ ਚੀਨੀ ਹਕੀਮ ਦੇ ਦਵਾਈਖਾਨੇ ਪਹੁੰਚਿਆ ਤਾਂ ਉਥੇ ਪਹਿਲਾਂ ਹੀ ਕਈ ਲੋਕ ਦਵਾਈ ਲੈਣ ਲਈ ਬੈਠੇ ਸਨ ਜਦੋਂ ਵੀ ਚੀਨੀ ਹਕੀਮ ਮਰੀਜ਼ਾਂ ਨੂੰ ਕੁਝ ਦੱਸਣ ਲੱਗਦਾ ਤਾਂ ਮਹਿਮਾਨ ਹਕੀਮ ਵਿੱਚ ਹੀ ਬੋਲ ਕੇ ਆਪਣੀ ਸਲਾਹ ਦੇਣ ਲੱਗਦਾ ਇਹ ਸਿਲਸਿਲਾ ਕਾਫੀ ਦੇਰ ਚੱਲਦਾ ਰਿਹਾ ਚੀਨੀ ਹਕੀਮ ਨੇ ਚਾਹ ਬਣਾਈ ਤੇ ਮਹਿਮਾਨ ਹਕੀਮ ਦੇ ਸਾਹਮਣੇ ਖਾਲੀ ਪਿਆਲਾ ਰੱਖ ਕੇ ਉਸ ਵਿੱਚ ਚਾਹ ਪਾਉਣ ਲਈ ਕਿਹਾ ਪਿਆਲਾ ਭਰ ਗਿਆ ਪਰ ਹਕੀਮ ਹੋਰ ਚਾਹ ਲਗਾਤਾਰ ਪਾਉਂਦਾ ਰਿਹਾ ਫਿਰ ਚਾਹ ਪਿਆਲੇ ਤੋਂ ਬਾਹਰ ਡੁੱਲਣ ਲੱਗੀ ਮਹਿਮਾਨ ਹਕੀਮ ਹੈਰਾਨੀ ਨਾਲ ਬੋਲਿਆ ਇਹ ਤੁਸੀਂ ਕੀ ਕਰ ਰਹੇ ਹੋ ਚਾ ਬਾੜ ਡੋਲ ਰਹੀ ਹੈ ਮੇਰਾ ਭਾਂਡਾ ਤਾਂ ਨੱਕੋ ਨੱਕ ਭਰਿਆ ਹੋਇਆ ਹੈ ਬਿਲਕੁਲ ਇਹੋ ਤਾਂ ਮੈਂ ਸੋਚ ਰਹੀ ਆਂ ਕਿ ਤੁਹਾਡਾ ਭਾਂਡਾ ਤਾਂ ਪਹਿਲਾਂ ਹੀ ਭਰਿਆ ਹੋਇਆ ਹੈ ਤੁਹਾਨੂੰ ਮੇਰੀ ਸਿੱਖਿਆ ਦੀ ਲੋੜ ਨਹੀਂ ਹੈ ਇਹ ਬਾਾਰ ਹੀ ਟੁੱਲੇਗੀ ਚੀਨੀ ਹਕੀਮ ਉੱਠਿਆ ਤੇ ਬਾਹਰ ਵੱਲ ਤੁਰ ਪਿਆ ਕੇਸਰ ਨੂੰ ਖਿਆਲ ਆਇਆ ਗੱਲ ਤਾਂ ਬਿਲਕੁਲ ਸਹੀ ਲੱਗ ਰਹੀ ਹੈ ਕਿਉਂਕਿ ਉਸਨੇ ਵੀ ਕਿਸੇ ਕੰਮ ਤੇ ਗਲਤੀ ਉਦੋਂ ਹੀ ਕੀਤੀ ਜਦੋਂ ਉਹ ਆਪਣੇ ਆਪ ਨੂੰ ਉਸ ਕੰਮ ਦਾ ਮਾਹਰ ਸਮਝਣ ਲੱਗ ਪਿਆ ਸੀ। ਭਾਂਡਾ ਤਾਂ ਖਾਲੀ ਹੀ ਕੰਮ ਆਉਂਦੇ ਨੇ, ਹੰਕਾਰ ਤਾਂ ਅਕਲ ਤੇ ਪਰਦਾ ਪਾ ਕੇ ਕੋਈ ਵੀ ਕੰਮ ਨੇਪਰੇ ਨਹੀਂ ਚੜਨ ਦਿੰਦਾ। ਫਕੀਰ ਨੇ ਗੱਲ ਸੁਣ ਕੇ ਕੇਸਰ ਦਾ ਧਿਆਨ ਟੁਰੇ ਜਾਂਦੇ ਪਹਿਲਵਾਨ ਵੱਲ ਚਲਾ ਗਿਆ। ਫਕੀਰ ਨੇ ਗੱਲ ਅੱਗੇ ਤੋਰਦਿਆਂ ਕਿਹਾ ਕੰਮ ਉਹੀ ਨੇਪਰੇ ਚੜਦੇ ਨੇ ਜਿਹੜੇ ਦਿਲ ਲਾ ਕੇ ਕਰੀਏ। ਅਰਮੰਨੇ ਦੇਲ ਨਾਲ ਸ਼ੁਰੂ ਕੀਤੇ ਕੰਮ ਛੋਟੀਆਂ-ਛੋਟੀਆਂ ਤਕਲੀਫਾਂ ਤੋਂ ਘਬਰਾ ਕੇ ਅਧੂਰੇ रह ਜਾਂਦੇ ਨੇ ਕਹਿੰਦੇ ਨੇ ਸਫਲਤਾ ਦ੍ਰਿੜਤਾ ਦੀ ਕਨੇਰੀ ਚੜ ਤੇ ਆਉਂਦੀ ਹੈ ਤੇ ਦ੍ਰਿੜਤਾ ਉਦੇਸ਼ ਦੇ ਪੈਰਾਂ ਤੇ ਚੱਲ ਕੇ ਕੇਸਰ ਸਫਲਤਾ ਦਾ ਇਹ ਫਲਸਫਾ ਫਲਸਫਾ ਸਮਝਣ ਦੀ ਕੋਸ਼ਿਸ਼ ਕਰਨ ਲੱਗਿਆ ਇੱਕ ਪ੍ਰਾਣੀ ਗੱਲ ਹੈ ਕਿ ਇੱਕ ਬਹੁਤ ਧਾਰਮਿਕ ਵਿਰਤੀ ਵਾਲਾ ਆਦਮੀ ਆਪਣੀ ਜ਼ਿੰਦਗੀ ਦਾ ਆਖਰੀ ਸਮਾਂ ਆਪਣੇ ਮੁਰਸ਼ਿਦ ਦੀ ਕੁਟਿਆ ਵਿੱਚ ਗੁਜ਼ਾਰਨਾ ਚਾਹੁੰਦਾ ਸੀ ਜਦੋਂ ਉਹ ਆਦਮੀ ਬਿਰਧ ਹੋ ਗਿਆ ਤਾਂ ਆਪਣੇ ਪਰਿਵਾਰ ਨੂੰ ਆਖਰੀ ਵਾਰ ਮਿਲ ਕੇ ਮੁਰਸ਼ਿਦ ਦੀ ਕੁਟਿਆ ਵੱਲ ਨੂੰ ਚੱਲ ਪਿਆ ਮੁਰਸ਼ਿਦ ਕੋਲ ਪਹੁੰਚਣ ਲਈ ਇੱਕ ਵੱਡਾ ਪਰਬਤ ਤੇ ਇੱਕ ਬਹੁਤ ਸੰਘਣਾ ਜੰਗਲ ਲੰਘ ਕੇ ਜਾਣਾ ਪੈਂਦਾ ਸੀ ਜਦੋਂ ਪਰਬਤ ਪਾਰ ਕਰਨ ਤੋਂ ਬਾਅਦ ਜੰਗਲ ਸ਼ੁਰੂ ਹੋਇਆ ਤਾਂ ਮੀਂਹ ਬਹੁਤ ਜ਼ੋਰ ਨਾਲ ਸ਼ੁਰੂ ਹੋ ਗਿਆ ਰਾਤ ਪੈਣ ਕਰਕੇ ਉਹ ਇੱਕ ਝੌਂਪੜੀ ਵਿੱਚ ਰੁਕ ਗਿਆ ਸਵੇਰੇ ਦਿਨ ਦੂਸਰੇ ਦਿਨ ਸਵੇਰੇ ਉਹ ਝੌਂਪੜੀ ਵਾਲੇ ਬਜ਼ੁਰਗ ਨੂੰ ਕਿਹਾ ਇਹ ਮੀਂਹ ਹੁਣ ਕਈ ਦਿਨ ਨਹੀਂ ਰੁਕਣਾ ਤੁਹਾਨੂੰ ਕੁਝ ਦਿਨ ਇੱਥੇ ਹੀ ਰੁਕ ਜਾਣਾ ਚਾਹੀਦਾ ਹੈ ਮੀਂਹ ਵਿੱਚ ਜੰਗਲ ਪਾਰ ਕਰਨਾ ਬਹੁਤ ਔਖਾ ਹੋਵੇਗਾ ਨਹੀਂ ਮੇਰੇ ਲਈ ਇੰਨਾ ਔਖਾ ਨਹੀਂ ਹੋਵੇਗਾ ਕਿਉਂਕਿ ਮੇਰੀ ਰੂਹ ਤਾਂ ਪਹਿਲਾ ਹੀ ਮੁਰਸ਼ਿਦ ਦੀ ਕੁਟਿਆ ਵਿੱਚ ਹੈ ਹੁਣ ਬਸ ਹੁਣ ਤਾਂ ਬਸ ਮੈਂ ਆਪਣੇ ਸਰੀਰ ਨੂੰ ਹੀ ਲੈ ਕੇ ਜਾਣਾ ਹੈ ਕਹਿ ਕੇ ਉਹ ਵਰ ਦੇ ਮੀਚ ਵਿੱਚ ਹੀ ਬਾਹਰ ਜੰਗਲ ਵੱਲ ਨੂੰ ਤੁਰ ਪਿਆ ਕਿਸ ਸੋਚ ਰਿਹਾ ਸੀ ਕਿ ਰੂਹ ਤਾਂ ਉਸਦੀ ਵੀ ਜੀਤੀ ਕੋਲ ਹੈ ਉਸ ਨੂੰ ਲੱਗਿਆ ਜਿਵੇਂ ਉਹ ਰੋਗੀ ਜੋਗੀ ਹੋ ਗਿਆ ਹੋਵੇ ਜਿਸ ਦੀ ਸੁਰਤ ਸਾਈ ਕੋਲ ਰੂਹ ਜੀਤੀ ਕੋਲ ਤੇ ਸਿਰਫ ਸਰੀਰ ਉਸਦੇ ਕੋਲ ਹੈ ਉਸਦੇ ਕੰਨੀ ਥਰਕਦੇ ਬੋਲ ਪਏ ਉਠ ਆਪ ਬੂਤੀ ਆਪਨੇ ਪਿੰਡੇ ਤੇ ਮਾਲ ਕਿਸ ਨੇ ਕਹੇ ਹੈ ਬੋਲ ਫਕੀਰ ਤਾਂ ਚੁੱਪਚਾਪ ਸਮਾਧੀ ਵਿੱਚ ਕਿਤੇ ਦੂਰ ਜਾ ਚੁੱਕਾ ਸੀ ਪਤਾ ਨਹੀਂ ਕਿਸ ਦੁਨੀਆ ਵਿੱਚ ਦੁਨੀਆ ਤਾਂ ਇੱਕ ਹੀ ਹੈ ਫਿਰ ਸਾਦੀ ਵੱਖੋ ਵੱਖਰੀ ਕਿਉਂ ਹੈ ਕੇਸਰ ਦੀਆਂ ਅੱਖਾਂ ਹਨੇਰੇ ਵਿੱਚੋਂ ਆਪਣੀ ਦੁਨੀਆ ਲੱਭਣ ਲੱਗੀਆਂ ਅਗਲਾ ਭਾਗ ਜ਼ਰੂਰ ਸੁਣੋ ਜੀ